ਰਣਜੀਤ ਬਾਵੇ ਦੀ ਆਹ ਵੀਡੀਓ ਦੇਖ ਕੇ ਨਾ ਸੱਚੀ ਮਨ ਖੁਸ਼ ਹੋ ਗਿਆ। ਲੋਕ ਸਾਰੇ ਰਣਜੀਤ ਬਾਵੇ ਦੇ ਫੈਨ ਹੋ ਗਏ। ਯਾਰੋ, ਇਸ ਦੁਨੀਆ ਤੇ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਆ। ਕੁਝ ਲੋਕ ਅਜਿਹੇ ਆ ਜਿਨ੍ਹਾਂ ਤੋਂ ਚਾਰ ਪੈਸੇ ਆ ਜਾਣ ਤਾਂ ਉਹਨਾਂ ਦੀ ਆਕੜ ਹੋ ਜਾਂਦੀ ਆ। ਜਿਨ੍ਹਾਂ ਨੂੰ ਫੇਮ ਮਿਲ ਜਾਵੇ, ਉਹ ਤਾਂ ਦੂਜਿਆਂ ਬੰਦਿਆਂ ਨੂੰ ਬੁਲਾ ਕੇ ਰਾਜੀ ਨਹੀਂ ਹੁੰਦਾ। ਪਰ ਤੁਸੀਂ ਦੇਖੋ ਆ ਰਣਜੀਤ ਬਾਵਾ, ਜੋ ਐਡਾ ਵੱਡਾ ਸਟਾਰ ਏ, ਦਿਲ ਦਾ ਬਹੁਤ ਸਾਫ਼ ਬੰਦਾ ਏ, ਜਿਸ ਨੂੰ ਕੋਈ ਹੰਕਾਰ ਨਹੀਂ ਆ, ਜਿਸ ਦੇ ਅੰਦਰ ਕੋਈ ਈਗੋ ਨਹੀਂ ਆ, ਜੋ ਹਮੇਸ਼ਾ ਹੀ ਸੱਚ ਬੋਲਦਾ ਏ। ਹਾਲ ਹੀ ਵਿੱਚ ਨਾ ਰਣਜੀਤ ਬਾਵੇ ਦਾ ਇੱਕ ਲਾਈਵ ਸ਼ੋਅ ਚੱਲਦਾ ਪਿਆ ਸੀ, ਤਾਂ ਇਸ ਦੌਰਾਨ ਨਾ ਸ਼ੋਅ ਦੇਖਣ ਆਏ ਇੱਕ ਮੁੰਡੇ ਨੇ ਕਿਹਾ ਕਿ ਡੈਡੀ, ਮੈਂ ਸਟੇਜ ਤੇ ਜਾਣਾ ਤੇ ਰਣਜੀਤ ਬਾਵੇ ਨੂੰ ਮਿਲਣਾ ਵਾ। ਇਹ ਵੀਰ ਨਾ ਥੋੜਾ ਹੈਂਡੀਕੈਪ ਆ, ਰੱਬੀ ਰੂਪ ਬੱਚਾ ਵਾ, ਜੋ ਸ਼ੁਰੂ ਤੋਂ ਹੀ ਥੋੜਾ ਇਵੇਂ ਦਾ ਵਾ, ਠੀਕ ਨਹੀਂ ਆ ਵਿਚਾਰਾ। ਤਾਂ ਰਣਜੀਤ ਬਾਵੇ ਨੂੰ ਜਦੋਂ ਉੱਪਰ ਮਿਲਿਆ ਨਾ, ਤਾਂ ਰਣਜੀਤ ਬਾਵੇ ਨੇ ਪੂਰਾ ਇਸ ਨਾਲ ਪਿਆਰ ਕੀਤਾ, ਇਸ ਦੇ ਨਾਲ ਗਾਇਆ, ਇਸ ਦੇ ਨਾਲ ਨੱਚਿਆ। ਇਹ ਵੀਰ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਖੁਸ਼ ਹੁੰਦਾ ਪਿਆ ਏ। ਰਣਜੀਤ ਬਾਵੇ ਨੇ ਨਾ ਵੀਰ ਨੂੰ ਬਹੁਤ ਹੀ ਪਿਆਰ ਨਾਲ ਬੁਲਾਇਆ, ਉਸ ਨਾਲ ਲਾਡ ਕੀਤਾ, ਉਸ ਦੇ ਬਾਪੂ ਦੀਆਂ ਗੱਲਾਂ ਸੁਣੀਆਂ। ਬਿਲਕੁਲ ਵੀ ਰਣਜੀਤ ਬਾਵੇ ਨੇ ਸਟੇਜ ਤੇ ਹੰਕਾਰ ਨਹੀਂ ਦਿਖਾਇਆ, ਪੁੱਤਾਂ ਵਾਂਗ, ਭਰਾਵਾਂ ਵਾਂਗ ਇਸ ਵੀਰ ਨੂੰ ਮਿਲਿਆ। ਯਾਰੋ, ਇਹ ਹੁੰਦੇ ਆ ਅਸਲ ਗਾਇਕ ਜੋ ਦਿਲ ਦੇ ਸਾਫ਼ ਹੁੰਦੇ ਆ। ਅਸੀਂ ਰਣਜੀਤ ਬਾਵੇ ਨੂੰ ਦਿਲ ਤੋਂ ਸਲੂਟ ਕਰਦੇ ਆ ਕਿ ਵੀਰ ਹਮੇਸ਼ਾ ਹੀ ਹੱਸਦਾ ਵਸਦਾ ਰਹੇ ਤੇ ਪੰਜਾਬ ਦਾ ਨਾਮ ਉੱਚਾ ਕਰੇ। ਸੋ ਜੇ ਤੁਸੀਂ ਵੀ ਰਣਜੀਤ ਬਾਵੇ ਨੂੰ ਦਿਲ ਤੋਂ ਪਿਆਰ ਕਰਦੇ ਹੋ, ਤਾਂ ਰਣਜੀਤ ਬਾਵੇ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।